ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਆ ਕਿਵੇਂ ਹੋ ਜੀ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। Welcome ਆ ਜੀ ਤੁਹਾਡਾ ਮੇਰੇ YouTube channel K P Dhariwal ਦੇ ਵਿੱਚ। ਅੱਜ ਅਸੀਂ ਜਾ ਰਹੇ ਸੀ, ਮੈਂ, ਧਾਰੀਵਾਲ ਸਾਹਿਬ ਤੇ ਮੇਰੀ ਛੋਟੀ ਬੇਟੀ ਲੁਧਿਆਣੇ। ਸੋ ਅਸੀਂ ਬੱਸ ਵਿੱਚ ਬੈਠੇ ਹੋਏ ਸੀਗੇ, ਸੋਚਿਆ vlog ਕਿਉਂ ਨਾ ਸ਼ੂਟ ਕੀਤਾ ਜਾਵੇ। ਕਾਫੀ ਸ਼ਾਮ ਹੋ ਗਈ ਸੀ ਸਾਨੂੰ। ਅਸੀਂ ਸੋਚਿਆ ਵੀ ਚਲੋ ਕਿਹੜਾ ਬਾਹਲੀ ਦੂਰ ਜਾਣਾ, ਨੇੜੇ ਹੀ ਜਾਣਾ ਆ। ਇਸ ਕਰਕੇ ਹਨੇਰੇ ਹਨੇਰੇ ਅਸੀਂ ਜਦੋਂ ਬੱਸ 'ਚ ਉਤਰ ਗਏ, ਕਾਫੀ ਹਨੇਰਾ ਹੋ ਚੁੱਕਿਆ ਸੀਗਾ। ਅਸੀਂ ਵੇਟ ਕਰ ਰਹੇ ਸੀ ਮੇਰੇ ਬ੍ਰਦਰ ਦੀ। ਸੋ ਅੱਜ ਦਾ vlog ਹੁਣ ਮੈਂ ਕੱਲ੍ਹ ਨੂੰ ਕੰਟੀਨਿਊ ਕਰੂੰਗੀ ਜੀ। ਬਾਏ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਹੋਰ ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਗਰਮੀ ਬਹੁਤ ਜ਼ਿਆਦਾ ਹੋ ਰਹੀ ਆ, ਜ਼ਿਆਦਾ ਵੀ ਕੀ ਬਰਦਾਸ਼ਤ ਤੋਂ ਬਾਹਰ ਹੀ ਹੋ ਰਹੀ ਆ ਹੁਣ ਤਾਂ, ਇੰਨੀ ਗਰਮੀ ਹੋ ਰਹੀ ਆ। ਸੋ ਹੋਰ ਸੁਣਾਓ ਜੀ, ਕਿਵੇਂ ਹੋ? ਠੀਕ ਠਾਕ ਹੋ ਜੀ ਸਾਰੇ? ਆਪਾਂ ਹੁਣ ਉੱਠੇ ਸੀ ਸਵੇਰੇ ਸਵੇਰੇ, ਸਵੇਰ ਨਹੀਂ ਹੈ, ਸਾਢੇ ਅੱਠ ਵੱਜ ਚੁੱਕੇ ਨੇ। ਸੋ ਆਪਾਂ ਆਏ ਹੋਏ ਸੀ, ਕਿੱਥੇ ਆਏ ਹੋਏ ਤੁਹਾਨੂੰ ਦੱਸਦੇ ਹਾਂ ਜੀ। ਆਪਾਂ ਆਏ ਹੋਏ ਆ ਕਿੱਥੇ? ਆਪਾਂ ਆਏ ਹੋਏ ਇਹਨਾਂ ਦੇ ਸਹੁਰੇ, ਮਤਲਬ ਕਿ ਮੇਰੇ ਪੇਕੇ। ਆਪਾਂ ਆਏ ਹੋਏ ਆ ਲੁਧਿਆਣੇ। ਕੱਲ੍ਹ ਆਏ ਸੀਗੇ। ਕੱਲ੍ਹ ਦਾ vlog ਮੈਂ ਥੋੜ੍ਹਾ ਜਿਹਾ ਵਿੱਚ ਐਡ ਕਰ ਦੂੰਗੀ, ਕਿਉਂਕਿ ਰਾਤ ਹਨੇਰਾ ਬਹੁਤ ਹੋ ਗਿਆ ਸੀਗਾ ਸਾਨੂੰ ਆਉਂਦਿਆਂ ਨੂੰ। ਇਸ ਕਰਕੇ ਜਿਹੜੇ ਹੀ ਆ ਕਿ ਮੈਂ vlog ਸ਼ੂਟ ਨਹੀਂ ਕਰ ਪਾਈ ਸੀਗੀ। ਹੁਣ ਆਪਾਂ ਚੱਲੇ ਆ ਮਾਰਕੀਟ, ਸੋ ਤੁਹਾਨੂੰ ਆਪਾਂ ਉੱਥੇ ਮਾਰਕੀਟ ਜਾ ਕੇ ਮਿਲਦੇ ਆ, ਨਾਲੇ ਦੇਖਦੇ ਆ ਆਪਾਂ ਕੀ ਖਰੀਦਦੇ ਆ। ਸੋ ਬਾਏ ਬਾਏ, ਮਿਲਦੇ ਆ ਮਾਰਕੀਟ ਜਾ ਕੇ।
ਅਸੀਂ ਮਾਰਕੀਟ ਪਹੁੰਚ ਚੁੱਕੇ ਸੀ। ਇਹ ਮਾਰਕੀਟ ਹੈਗੀ ਆ ਜੀ ਜਵਾਹਰ ਨਗਰ ਕੈਂਪ ਵਾਲੀ। ਜਿਹੜੇ ਲੁਧਿਆਣੇ ਰਹਿੰਦੇ ਨੇ, ਜਿਹੜੇ ਲੁਧਿਆਣੇ ਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ। ਇਹ ਜਮਾਂ ਹੀ ਬੱਸ ਸਟੈਂਡ ਦੇ ਕੋਲ ਆ। ਇਹਨੂੰ ਮਿੰਨੀ ਘੰਟਾ ਘਰ ਵੀ ਕਿਹਾ ਜਾਂਦਾ, ਕਿਉਂਕਿ ਇੱਥੇ ਹਰ ਇੱਕ ਚੀਜ਼ ਮਿਲ ਜਾਂਦੀ ਆ। ਫਿਰ ਮੈਨੂੰ ਦਿਖ ਗਈ ਜੀ ਗੰਨੇ ਵਾਲੀ ਰੇਹੜੀ। ਸੋ ਫਿਰ ਅਸੀਂ ਪੀਤਾ ਗੰਨੇ ਦਾ ਰਸ। ਧਾਰੀਵਾਲ ਸਾਹਿਬ ਨੇ ਤਾਂ ਪੀਤਾ ਨਹੀਂ ਹੈਗਾ, ਸੋ ਮੈਨੂੰ ਜ਼ਿਆਦਾ ਵਧੀਆ ਲੱਗਦਾ ਵਾ। ਮੈਂ ਅਤੇ ਮੇਰੀ ਬੇਟੀ ਨੇ ਹੀ ਪੀਤਾ ਸੀਗਾ। ਸੋ ਹੋਰ ਸੁਣਾਓ, ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਸਾਰੇ ਕਹਿੰਦੇ ਰਹਿਣਗੇ ਤੁਸੀਂ vlog ਨਹੀਂ ਪਾਉਂਦੇ। Vlog ਤਾਂ ਅਸੀਂ ਪਾ ਵੀ ਦਿੰਦੇ ਹਾਂ, ਪਰ ਤੁਸੀਂ vlog ਨੂੰ ਓਨਾ ਰਿਸਪੋਂਸ ਵੀ ਦਿਆ ਕਰੋ, vlog ਨੂੰ ਤੁਸੀਂ ਪਿਆਰ ਵੀ ਦਿਆ ਕਰੋ, ਤਾਂ ਕਰਕੇ vlog ਪਾਉਣ ਦਾ ਫਿਰ ਦਿਲ ਵੀ ਕਰਦਾ। ਸੋ ਫਿਰ ਅਸੀਂ ਆ ਗਏ ਸ਼ੋਪ 'ਤੇ। ਇੱਕ ਮੇਰੀ ਬੇਟੀ ਨੇ ਲੈਣੇ ਸੀਗੇ ਸੈਂਡਲ, ਸੋ ਸੈਂਡਲ ਪਸੰਦ ਕਰ ਰਹੀ ਸੀਗੀ ਅਤੇ ਉਹਨੂੰ ਹਾਲੇ ਕੁਛ ਪਸੰਦ ਵੀ ਨਹੀਂ ਆ ਰਿਹਾ ਸੀਗਾ, ਪਰ ਮੈਂ ਉਹਨੂੰ ਦਿਖਾ ਰਹੀ ਸੀ ਤੂੰ ਆਹ ਲੈ ਲੈ, ਕਿਉਂਕਿ ਜਦ ਬੱਚੇ ਵੱਡੇ ਹੋ ਜਾਂਦੇ ਨੇ ਫਿਰ ਬੱਚਿਆਂ ਦੀ ਜਿਹੜੀ ਪਸੰਦ ਹੈ ਨਾ, ਉਹ ਆਪਣੀ ਹੋ ਜਾਂਦੀ ਆ। ਸੋ ਮੈਂ ਉਹਨੂੰ ਦਿਖਾ ਰਹੀ ਸੀ ਤੂੰ ਆਹ ਲੈ ਲਾ, ਆਹ ਲੈ ਲਾ, ਪਰ ਨਹੀਂ ਜੀ, ਮੈਂ ਆਹ ਨਹੀਂ ਲੈਣੇ, ਮੈਂ ਆਹ ਨਹੀਂ ਲੈਣੇ। ਆਹ ਦੇਖੋ, ਇੰਨੇ ਸਾਰੇ ਉਹਨੂੰ ਦਿਖਾਏ ਨੇ, ਪਰ ਫਿਰ ਵੀ ਲਿੱਤੇ ਫਿਰ ਵੀ ਉਹਨੇ ਆਪਣੀ ਪਸੰਦ ਨਾਲ ਹੀ। ਜਦੋਂ ਲੈ ਲੂ ਲੈਂਦੀ ਹੈ, ਫਿਰ ਕਹੂਗੀ ਦੇਖ ਲਓ ਕਿਵੇਂ ਦੇ ਲਵਾਂ, ਜਿਵੇਂ ਤੁਸੀਂ ਕਹੋਗੇ। ਸੋ ਅਸੀਂ ਸੈਂਡਲ ਵਗੈਰਾ ਲੈ ਲਏ ਸੀਗੇ। ਫਿਰ ਅਸੀਂ ਆ ਆ ਗਏ ਡੋਸੇ ਵਾਲੀ ਰੇਹੜੀ 'ਤੇ, ਕਿਉਂਕਿ ਜਿਹੜਾ ਡੋਸਾ ਹੁੰਦਾ ਵਾ, ਮੈਂ ਹਮੇਸ਼ਾ ਸਾਊਥ ਇੰਡੀਅਨ ਰੇਹੜੀ 'ਤੇ ਹੀ ਖਾਂਦੀ ਹਾਂ। ਸੋ ਜਦ ਵੀ ਮੈਂ ਲੁਧਿਆਣੇ ਆਉਂਦੀ ਹਾਂ, ਮੈਂ ਇੱਥੋਂ ਡੋਸਾ ਜ਼ਰੂਰ ਖਾ ਕੇ ਜਾਂਦੀ ਹਾਂ। ਡੋਸਾ ਵੀ ਜਿਹੜਾ ਸੀਗਾ ਉਹ ਇਹੀ ਵਧੀਆ ਬਣਾਉਂਦੇ ਨੇ ਜਿਹੜੇ ਸਾਊਥ ਇੰਡੀਅਨ ਹੁੰਦੇ ਨੇ, ਹੈ ਨਾ। ਸੋ ਨਾਲ ਹੀ ਪਾਰਕ ਸੀਗਾ, ਹਨੇਰੀ ਫੁੱਲ ਚੱਲਣ ਲੱਗ ਗਈ ਸੀਗੀ ਜਦ ਅਸੀਂ ਡੋਸਾ ਖਾ ਰਹੇ ਸੀਗੇ। ਧਾਰੀਵਾਲ ਸਾਹਿਬ ਨੇ ਡੋਸਾ ਨਹੀਂ ਖਾਧਾ, ਡੋਸਾ ਸਿਰਫ ਮੈਂ ਅਤੇ ਮੇਰੀ ਬੇਟੀ ਨੇ ਹੀ ਖਾਧਾ ਸੀਗਾ। ਸੋ ਡੋਸਾ ਬਹੁਤ ਜ਼ਿਆਦਾ ਟੇਸਟੀ ਸੀਗਾ। ਮੇਰੇ ਹਸਬੈਂਡ ਨੂੰ ਤਾਂ ਇੱਦਾਂ ਹੋਇਆ ਹੋਇਆ ਸੀਗਾ ਛੇਤੀ ਖਾ ਲਓ, ਜਿਹੜੀ ਹਨੇਰੀ ਆ ਉਹ ਚੱਲ ਰਹੀ ਆ, ਤੁਸੀਂ ਤਾਂ ਨਾਲ ਅੱਧੀ ਮਿੱਟੀ ਖਾਈ ਜਾਣੀ ਹੈ। ਪਰ ਸਾਨੂੰ ਤਾਂ ਐਂ ਸੀ ਵੀ ਅਸੀਂ ਰਿਲੈਕਸ ਹੋ ਕੇ ਆਰਾਮ ਨਾਲ ਖਾਈਏ, ਇਹਨਾਂ ਨੇ ਖਾਧਾ ਨਹੀਂ ਸੀਗਾ। ਸੋ ਫਿਰ ਅਸੀਂ ਮੇਨ ਰੋਡ 'ਤੇ ਆ ਕੇ ਮੇਰੇ ਬ੍ਰਦਰ ਦੀ ਵੇਟ ਕਰ ਰਹੇ ਸੀਗੇ, ਕਿਉਂਕਿ ਮੇਰੇ ਬ੍ਰਦਰ ਹੀ ਸਾਨੂੰ ਛੱਡ ਕੇ ਗਿਆ ਸੀਗਾ, ਮੇਰੇ ਬ੍ਰਦਰ ਨੇ ਸਾਨੂੰ ਲੈ ਕੇ ਜਾਣਾ ਸੀਗਾ। ਸੋ ਉਹਦੀ ਕਾਫੀ ਟਾਈਮ ਤੱਕ ਅਸੀਂ ਵੇਟ ਕੀਤੀ, ਫਿਰ ਉਹ ਆਇਆ। ਹਨੇਰੀ ਵੀ ਕਾਫੀ ਚੱਲ ਰਹੀ ਸੀਗੀ, ਸੋ ਹਨੇਰਾ ਵੀ ਕਾਫੀ ਹੋ ਗਿਆ ਸੀ, ਮੋਸਟਲੀ ਸਾਢੇ ਅੱਠ ਨੌ ਵਜੇ ਦਾ ਟਾਈਮ ਸੀਗਾ। ਤੋਂ ਫਿਰ ਅਸੀਂ ਘਰ ਲਈ ਨਿਕਲ ਗਏ ਸੀਗੇ। ਇਹ ਹੈਗਾ ਜੀ ਓਮੈਕਸ, ਜਿਹੜੇ ਲੁਧਿਆਣੇ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ। ਅਤੇ ਮੇਰੇ ਬ੍ਰਦਰ ਨੂੰ ਕਿਸੇ ਨੂੰ ਮਿਲਣਾ ਸੀਗਾ, ਇਸ ਲਈ ਪਹਿਲਾਂ ਅਸੀਂ ਇੱਥੇ ਆਏ ਸੀਗੇ, ਫਿਰ ਘਰ ਲਈ ਆਏ ਸੀਗੇ। ਸੋ ਜਿਹੜਾ ਅੱਜ ਦਾ ਆਪਣਾ ਵਲੋਗ ਆ, ਜ਼ਿਆਦਾ ਲੰਬਾ ਨਹੀਂ ਹੈਗਾ। ਸੋ ਵਲੋਗ ਨੂੰ ਜ਼ਰੂਰ ਦੇਖਿਆ ਕਰੋ, ਵਲੋਗ ਨੂੰ ਪਿਆਰ ਦਿਆ ਕਰੋ। So bye bye, good night.